ਅਸੀਂ ਚੱਲੇ ਹਾਂ ਜੀ ਕੋਈ ਕੋਠੀ ਦੇਖਣ। ਉਹ ਕੋਠੀ ਕਿਉਂ ਦੇਖ ਰਹੇ ਹਾਂ, ਕਾਰਨ ਕੀ ਬਣਿਆ ਵੀ ਕੋਠੀ ਦੇਖਣੀ ਪੈ ਰਹੀ ਹੈ। ਇੱਕ ਫਲੈਟ ਦੇਖ ਚੁੱਕੇ ਹਾਂ, ਕਾਫੀ ਵੱਡਾ ਫਲੈਟ ਹੈ, ਬਹੁਤ ਵਧੀਆ ਬਣਿਆ ਹੋਇਆ ਹੈ ਤੇ ਇਹ ਉਹ ਦੇਖ ਚੁੱਕੇ ਹਾਂ ਤੇ ਹੁਣ ਰਹਿ ਗਈ ਸੀ ਕੋਠੀ ਦੇਖਣ ਵਾਲੀ। ਹੁਣ ਕੋਠੀ ਦੇਖ ਲਈਏ, ਜੇ ਕੋਠੀ ਪਸੰਦ ਆ ਗਈ ਅੱਜ ਹੀ ਹੁਣੇ ਫਾਈਨਲ ਕਰ ਦੇਣੀ ਆਪਾਂ ਵੀ ਨਿਬੇੜਤਾ ਕੰਮ ਖਤਮ। ਇਸ ਕੋਠੀ ਦੀ ਜ਼ਿਕਰ ਕੀਤਾ ਸੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅਸੀਂ ਤਿੰਨੋਂ ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਹਾਂ। ਤੇ ਤੁਹਾਨੂੰ ਕੁਝ ਦੱਸਿਆ ਸੀ ਤਿੰਨ ਦੋ ਕੁ ਦਿਨ ਪਹਿਲਾਂ ਕਿ ਆਪਾਂ ਜਾਣਾ ਕਿਤੇ ਵਧੀਆ ਥਾਂ ਤੇ, ਤੇ ਅੱਜ ਆਪਾਂ ਉੱਥੇ ਚੱਲੇ ਆ। ਅੱਜ ਵਧੀਆ ਦਿਨ ਹੈਗਾ, ਕਿਸੇ ਚੀਜ਼ ਦੀ ਸ਼ੁਰੂਆਤ ਕਰ ਰਹੇ ਹਾਂ। ਤੁਸੀਂ ਨਾਲ ਚਲੋ, ਤੁਹਾਨੂੰ ਵੀ ਦਿਖਾਉਂਦੇ ਹਾਂ ਕਿਸ ਚੀਜ਼ ਦੀ ਸ਼ੁਰੂਆਤ ਹੋ ਰਹੀ ਹੈ, ਕਿਉਂ ਹੋ ਰਹੀ ਹੈ, ਇਹਦੇ ਪਿੱਛੇ ਰੀਜ਼ਨ ਕੀ ਹੈ, ਤੇ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ। ਇਧਰ ਕਿਰਨ ਤੇ ਇਬਾਦਤ ਵੀ ਰੈਡੀ ਹੋ ਗਏ ਨੇ। ਹਾਂਜੀ ਮੈਡਮ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਨਾ ਚਲਿਏ ਫਿਰ, ਰੈਡੀ ਹੋ ਬਾਬੂ?
ਹੂੰ, ਚਲੋ ਮੈਂ
ਚਲਿਏ ਚਲਿਏ ਮੇਰੇ ਸੋਨੇ, ਉੱਠੋ, ਤੁਸੀਂ ਉੱਠਦੇ ਨਹੀਂ ਪਏ ਹੈਂ?
ਨੀਨੀਆਂ ਪੂਰੀਆਂ ਕਰ ਲਈਆਂ ਜੀ।
ਨੀਨੀਆਂ ਪੂਰੀਆਂ ਕਰ ਲਿਆ, ਰੋ ਲਿਆ, ਖੇਡ ਲਿਆ, ਹੱਸ ਲਿਆ, ਫਿਰ ਨਹਾ ਲਏ, ਫਿਰ ਸੋ ਗਏ। ਇਬਾਦਤ ਨਾਲ ਰਹਿ ਕੇ ਨਿਕਲਣਾ ਬੜਾ ਔਖਾ ਜਾਂਦਾ ਤੇ ਬਹੁਤ ਜ਼ਰੂਰੀ ਕੰਮ ਚੱਲਿਆ ਤੇ ਜਾਣਾ ਬਹੁਤ ਜ਼ਰੂਰੀ ਹੈ, ਤੇ ਤੁਸੀਂ ਨਾਲ ਚੱਲੋ। ਲਓ ਜੀ ਚੱਲੀਏ, ਟਾਈਮ ਸਿਰ ਲੇਟ ਹੋ ਗਏ ਤੇ ਟਾਈਮ ਸਿਰ ਜਾਈਏ, ਟਾਈਮ ਸਿਰ ਆਈਏ, ਕਿਉਂਕਿ ਸ਼ਾਮ ਨੂੰ ਕਲਾਸਾਂ ਵੀ ਨੇ, ਕਲਾਸਾਂ ਵੀ ਲਗਾਉਣੀਆਂ ਨੇ, ਜਾਣਾ ਵੀ ਆਉਣਾ ਵੀ ਹੈ, ਲੇਟ ਹੋ ਜਾਂਗੇ ਤਾਂ। ਔਰ ਪਰਪਸ ਅੱਜ ਸ਼ੁਰੂਆਤ ਹੋ ਗਈ ਸਾਡੀ ਉਸ ਚੀਜ਼ ਦੀ ਜਿਸ ਚੀਜ਼ ਦੀ ਅਸੀਂ ਬੜੇ ਚਿਰ ਤੋਂ ਵੇਟ ਕਰਦੇ ਸੀ। ਗੱਡੀ 'ਚ ਬੈਠ ਜੀ, ਤੁਹਾਨੂੰ ਥੋੜ੍ਹਾ ਜਿਹਾ ਬਰੀਫਿੰਗ ਦੱਸਦੇ ਹਾਂ ਕੀ ਸੀਨ ਹੈ, ਕਿੱਥੇ ਚੱਲੇ ਹਾਂ। ਲਓ ਜੀ ਨਿਕਲ ਆਏ ਘਰੋਂ ਜੀ ਤੇ ਹੁਣ ਆਪਾਂ ਤੁਰ ਪਏ ਜੀ ਆਪਣੇ ਮੰਜ਼ਿਲਾਂ ਵੱਲ ਨੂੰ। ਤੇ ਬੇਸਿਕਲੀ ਤੁਹਾਨੂੰ ਦੱਸ ਦਈਏ, ਅਸੀਂ ਚੱਲੇ ਹਾਂ ਜੀ ਕੋਈ ਕੋਠੀ ਦੇਖਣ। ਉਹ ਕੋਠੀ ਕਿਉਂ ਦੇਖ ਰਹੇ ਹਾਂ, ਕਾਰਨ ਕੀ ਬਣਿਆ ਵੀ ਕੋਠੀ ਦੇਖਣੀ ਪੈ ਰਹੀ ਹੈ। ਅਸੀਂ ਅੱਜ ਫਾਈਨਲ ਕਰ ਦੇਣੀ ਹੈ ਫਾਈਨਲ, ਕਿਉਂਕਿ ਦੋ ਚੀਜ਼ਾਂ ਅਸੀਂ ਦੇਖ ਚੁੱਕੇ ਹਾਂ। ਇੱਕ ਫਲੈਟ ਦੇਖ ਚੁੱਕੇ ਹਾਂ, ਕਾਫੀ ਵੱਡਾ ਫਲੈਟ ਹੈ, ਬਹੁਤ ਵਧੀਆ ਬਣਿਆ ਹੋਇਆ ਹੈ ਤੇ ਇਹ ਉਹ ਦੇਖ ਚੁੱਕੇ ਹਾਂ ਤੇ ਹੁਣ ਰਹਿ ਗਈ ਸੀ ਕੋਠੀ ਦੇਖਣ ਵਾਲੀ। ਹੁਣ ਕੋਠੀ ਦੇਖ ਲਈਏ, ਜੇ ਕੋਠੀ ਪਸੰਦ ਆ ਗਈ ਅੱਜ ਹੀ ਹੁਣੇ ਫਾਈਨਲ ਕਰ ਦੇਣੀ ਆਪਾਂ ਵੀ ਨਿਬੇੜਤਾ ਕੰਮ ਖਤਮ। ਤੇ ਤੁਸੀਂ ਨਾਲ ਬਣੇ ਰਹੋ, ਦੇਖਿਓ ਵੀ ਕਿਵੇਂ ਦੀ ਕੋਠੀ ਲੱਗੀ ਤੁਹਾਨੂੰ, ਤੇ ਬਾਕੀ ਅਗਲੀ ਕਾਰਵਾਈ ਅੱਗੇ ਜਾ ਕੇ ਸਮਝਾਉਂਦੇ ਹਾਂ ਵੀ ਕਿਉਂ। ਠੀਕ ਹੈ, ਤਾਂ ਵਧੀਆ ਬਣ ਗਿਆ ਇੱਧਰ ਹਨਾ, ਏਰੀਆ ਵੀ ਵਧੀਆ ਤੇ ਰਸਤਾ ਵੀ ਵਧੀਆ ਬਣ ਚੁੱਕਿਆ ਹੈ, ਖੁੱਲਾ ਡੁੱਲਾ ਏਰੀਆ ਸਭ ਤੋਂ ਵੱਡੀ ਗੱਲ ਹੈ ਨਾ।
ਹੂੰ। ਹੂੰ।
ਇੱਧਰ ਕੋਠੀਆਂ ਵੀ ਦੇਖੋ ਜੀ, ਆਪਾਂ ਦੇਖੀਏ ਵੱਡੀਆਂ ਵੱਡੀਆਂ ਕੋਠੀਆਂ, ਵਧੀਆ ਕੋਠੀਆਂ ਬਣੀਆਂ ਹੋਈਆਂ ਨੇ। ਠੀਕ ਹੈ, ਵਧੀਆ ਏਰੀਆ ਯਾਰ।
ਕਿੱਥੇ ਆਈ ਇਬਾਦਤ? ਕਿੱਥੇ ਆਈ?
ਆਪਾਂ ਆਏ ਜੀ ਭਾਜੀ ਹੁਣਾਂ ਦੇ ਘਰੇ। ਇਹ ਭਾਜੀ ਹੁਣੇ ਮੇਰੇ ਸਟੂਡੈਂਟ ਵੀ ਨੇ ਤੇ ਨਾਲ ਵਧੀਆ ਪਿਆਰ ਵੀ ਪੈ ਗਿਆ, ਤੇ ਇਹ ਇਹਨਾਂ ਦਾ ਹੀ ਘਰ ਆਪਾਂ ਚੂਜ਼ ਕਰ ਰਹੇ ਹਾਂ। ਕਾਹਦੇ ਲਈ ਉਹ ਤੁਹਾਨੂੰ ਰੋਟੀ ਖਾਂਦੇ ਖਾਂਦੇ ਦੱਸਦੇ ਆ। ਆਓ ਬੈਠੋ ਭਾਜੀ, ਆ ਜਾਓ ਆ ਜਾਓ।
ਮੈਂ ਕਿਹਾ ਤੁਸੀਂ ਵੇਖੋ।
ਹੂੰ
ਸੀਰੀਅਸਲੀ।
ਦਮ ਵੀ ਬੁੱਗੇ ਮੇਰਾ ਬਹੁਤ ਟੁੱਟਦਾ, ਕੋਈ ਓਪਰਾ ਨੀ ਬੁੱਗੇ ਮੈਨੂੰ ਤਾਂ, ਤੂੰ ਮੇਰੇ ਛੋਟੀਆਂ ਭੈਣਾਂ ਵਰਗੀ ਐ।
ਹਾਂਜੀ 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 ਹਾਂਜੀ।
ਹਾਂ,
ਸਾਰਾ ਦਿਨ ਬੁੱਗੇ ਬਹੁਤ ਦਮ ਟੁੱਟਦਾ।
ਸਾਰਾ ਮਤਲਬ ਆਪ ਹੀ ਕਰਦੇ ਹੋ?
ਨਾ ਰੱਖੀ ਵੀ ਤਾਂ ਹੈ ਬੁੱਗੇ, ਫਿਰ ਰੱਖਣੇ ਵਾਲੇ ਦਾ ਕੰਮ ਤੁਹਾਨੂੰ ਪਤਾ ਹੀ ਹੈ ਹਨਾ
ਓਦਾਂ ਹਾਂ, ਪਰ ਫਿਰ ਵੀ ਹਮ
ਅਸੀਂ ਕੰਮ ਤੋਂ
ਹੂੰ
ਕਿਵੇਂ ਦਾ ਹੁੰਦਾ ਹਨਾ।
ਬਿਨਾਂ ਰਹਿ ਨਹੀਂ ਸਕਦੇ।
ਨਹੀਂ ਰਹਿ ਸਕਦੇ, ਸਹੀ ਗੱਲ ਆ।
ਬਿਲਕੁਲ ਬਿਲਕੁਲ।
ਫਿਰ ਖੇਤੀ ਵੀ ਕਰਦੇ ਆ, ਫਿਰ ਮੱਝਾਂ ਵੀ ਰੱਖੀਆਂ ਵੀਆਂ ਬੁੱਗੇ ਮੈਂ,
ਹਾਂਜੀ।
ਹੂੰ
ਫਿਰ ਬੀਬੀ ਦੀ ਵੀ।
ਦੀ ਨੇ ਬਹੁਤ ਖੇਚਲ ਕੀਤੀ ਹੈ ਮੈਂ
ਆਹ ਸਹੀ ਗੱਲ ਹੈ, ਖੇਚਲ
ਕੋਈ ਖੇਚਲਾ
ਚੱਲ ਵੀ।
ਤੁਸੀਂ ਜ਼ਿਆਦਾ ਕਰ ਲਈ।
ਨੀ ਬੁੱਗੇ, ਕੋਈ ਨੀ, ਇਹ ਤਾਂ ਮੇਰੀ ਤਾਂ ਰੂਟੀਨ ਹੈ ਬੁੱਗੇ, ਚੱਲੀ ਹੋ ਜਾਂਦਾ ਏ, ਕੋਈ ਖੇਚਲਾ ਨਹੀਂ ਹੈ।
ਬੈਠੀ ਬੈਠੀ ਕਰੇ ਬੈਠੀ। ਹਾਂ ਸੁਣਾਓ।
ਚੰਗਾ ਲੱਗਿਆ ਮੈਨੂੰ ਤਾਂ ਬਹੁਤ ਵਧੀਆ।
ਇਬਾਦਤ ਖੁਸ਼ ਹੋ ਗਈ ਇੱਥੇ ਆ ਕੇ।
ਹਾਂ, ਦੇਖ ਰਹੀ ਇੱਧਰ ਉੱਧਰ।
ਹਾਂ, ਇੰਜੋਏ ਕਰ ਰਹੀ ਹੈ। ਬੈਠੋ ਭਾਜੀ ਤੁਸੀਂ ਵੀ ਲਓ।
ਮੈਂ ਕੋਈ ਨਹੀਂ।
ਇਸ ਕੋਠੀ ਦੀ ਜ਼ਿਕਰ ਕੀਤਾ ਸੀ ਵੀ ਇੱਥੇ ਆਪਾਂ ਸਿਸਟਮ ਬਣਾਉਣਾ ਸਾਰਾ। ਭਾਜੀ ਹੁਣਾਂ ਦੇ ਘਰੇ ਆਏ ਆ। ਆਹ ਭਾਜੀ ਨੇ ਦੱਸਾਂ ਭਾਜੀ ਹੁਣੇ ਆਜੋ ਭਾਜੀ। ਬਹੁਤ ਸੋਹਣਾ ਭਾਜੀ ਬਣਾ ਕੇ ਰੱਖਿਆ ਤੁਸੀਂ। ਆ ਵਿਹੜਾ ਬਹੁਤ ਖੁੱਲਿਆ ਤੁਹਾਡਾ, ਇਹ ਦਰਖਤ ਸਾਰੇ।
ਹਾਂਜੀ, ਪੇੜ, ਅੰਬ, ਚੀਕੂ ਨਾ ਆਪਣਾ।
ਵੈਰੀ ਗੁੱਡ। ਅੱਛਾ, ਚੀਕੂ ਵੀ ਲੱਗੇ ਨੇ?
ਹਾਂਜੀ ਹਾਂਜੀ।
ਨਹੀਂ ਤਾਂ ਤੁਹਾਨੂੰ ਪਤਾ ਭਾਜੀ ਇੱਧਰ ਸ਼ਹਿਰਾਂ ਦੇ ਵਿੱਚ ਤਾਂ ਕੌਣ ਲਾਉਂਦਾ ਖੇਤੀ ਖੂਤੀ, ਕਰਦਾ ਹੀ ਨਹੀਂ।
ਲਾਉਂਦੇ ਨਹੀਂ। ਹਾਂਜੀ ਹਾਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਉਹ ਅੰਬ ਦੀ ਅੰਬੀ ਖਲਾਈ ਤੀ ਸਾਨੂੰ ਲਾਸਟ ਵਾਰ ਫੇਰ ਦਿਖਾਉਂਗਾ, ਉਹ ਲਾਸਟ ਕਰ ਲੱਗਿਆ ਹੋਇਆ।
ਹਾਂ, ਆਹ ਲੱਗੀਆਂ ਅੰਬੀਆਂ।
ਅਸੀਂ ਲੇਟ ਪੱਕਣੀ। ਇੱਕ ਉਹ ਛੋਟਾ ਜਿਹਾ ਦੇਖੋ ਵਿੱਚ, ਉਹ ਵੀ ਫੜਿਆ ਵਾ।
ਅੱਛਾ,
ਇੱਕ ਇਹ ਫੜਿਆ ਵਾ, ਇੱਕ ਉੱਚਾ ਵੱਡੇ ਵਾਲਾ।
ਉਹ ਛੋਟੇ, ਉਹ ਛੋਟਾ ਜਿਹਾ।
ਹੂੰ, ਇੱਕ ਆਹ ਵਿੱਚ ਨੂੰ ਇਹ ਦੇਸੀ ਅੰਬ ਹੈ, ਉਹ ਦੂਜੇ ਆ ਜਿਹੜੇ ਇਹਦੇ ਨਾਲ ਹਾਈਬ੍ਰਿਡ।
ਹਾਂ, ਓਕੇ। ਨਹੀਂ, ਬਹੁਤ ਵਧੀਆ ਭਾਜੀ। ਇੱਥੇ ਮੱਝੀਆਂ ਮੱਝਾਂ ਵੀ ਰੱਖੀਆਂ
ਉਹ ਉੱਥੇ ਮੱਝਾਂ ਜੀ।
ਹੈ ਸ਼ਹਿਰ ਦੇ ਵਿੱਚੋਂ ਵਿੱਚ ਮੱਝਾਂ ਰੱਖਣੀਆਂ ਕਿਹੜੇ। ਵਧੀਆ ਭਾਜੀ,
ਹੋਰ ਜੀ।
ਵਧੀਆ ਅਲੱਗ ਹੀ ਬਣਾਇਆ ਇਹਨਾਂ ਦਾ ਸਿਸਟਮ ਨਾ।
ਇਹ ਸਾਡੀਆਂ ਮੱਝਾਂ ਜੀ।
ਆਹ ਬਾਤ ਹੈ ਜੀ,
ਹਾਂਜੀ
ਮੋਹਾਲੀ ਦੀਆਂ ਮੱਝਾਂ ਹੈ।
ਹਾਂਜੀ। ਇਹ ਛੋਟੀ ਕ- ਉਹਦੀ ਹੈ, ਦੋਨੇ ਇਹਦੀਆਂ ਬੇਟੀਆਂ ਜੀ ਇਹ।
ਅੱਛਾ, ਤੇ ਇੱਧਰ ਕਿਚਨ ਬਣਾਈ ਹੈ ਬਾਹਰ ਵੀ?
ਆਹ ਬਾਹਰ ਦੇਸੀ ਕਿਚਨ ਹੈ ਜੀ, ਸਟੋਰ ਹੈ, ਅੰਦਰ ਦੂਜੀ ਹੈ।
ਅੱਛਾ,
ਚੁੱਲ੍ਹੇ ਵਾਲੇ ਚੁੱਲ੍ਹਾ ਹੁਣ ਬਾਲਦੇ ਨੇ ਜੀ, ਫਿਰ ਔਖਾ ਤਾਂ ਨਾ ਮੰਮੀ ਕਰਕੇ ਜੀ।
ਓਕੇ, ਸਮਝ ਗਏ ਸਮਝ ਗਏ।
ਹਾਂਜੀ ਹਾਂਜੀ।
ਸਹੀ ਹੈ ਭਾਜੀ। ਇੱਥੇ ਗਾ ਹੋਰ ਬਹੁਤ ਸ਼ੂਟ ਹੋਏ ਨੇ ਨਾ ਤੁਹਾਡੇ ਇੱਥੇ ਗਾਣੇ?
ਗਾਣੇ ਹਾਂਜੀ, ਰਾਜਵਿੰਦਰ ਕੀ ਦੇ, ਕੌਰ ਵੀ ਦੇ ਕਾਫੀ ਫਿਰ ਛੱਡਦੇ ਰਹੇ, ਫਿਰ ਲਾਈਟਾਂ ਖਰਾਬ ਕਰਦੀਆਂ ਜੀ ਅੰਦਰ ਤੋਂ।
ਬਹੁਤ ਸ਼ੂਟ।
ਕੋਈ ਮੈਂ ਹਾਂਜੀ, ਪੇਮੈਂਟ ਤਾਂ ਕਰਦੇ ਤੇ ਫਿਰ ਮੈਨੂੰ ਵਿੱਚ ਮੁੰਡੇ ਦੀ ਤਰ੍ਹਾਂ ਪਿਆਰ ਜਿਹਾ ਪੈ ਜਾਂਦਾ ਤਾਂ ਫਿਰ ਉਹ ਥੋੜ੍ਹਾ ਜਿਹਾ ਔਖਾ ਜਿਹਾ ਲੱਗਦਾ ਸੀ।
ਅੱਛਾ, ਉਹ ਫਿਰ ਹੈਵੀ ਲਾਈਟਾਂ ਲਾਉਂਦੇ ਹੋਣਗੇ ਦੂਸਰੀਆਂ ਉਹ। ਹਾਂ ਹਾਂ ਹਾਂ,
ਫਿਰ ਆਪਾਂ ਨੂੰ ਇਹੋ ਜਿਹਾ ਵੀ ਚਲੋ।
ਠੀਕ ਠੀਕ। ਵੀ ਉਹ ਬਹੁਤ ਵਧੀਆ, ਬਹੁਤ ਵਧੀਆ। ਆ ਜੀਵਨ ਸਾਹਿਬ, ਇਹ ਸ਼ਰਮੀਲਾ ਹੈ ਨਾ ਮੁੰਡਾ, ਇਹ ਤੇ ਸ਼ਰਮਾਹਟ ਜਿਹੜੀ।
ਹਾਂਜੀ, ਥੋੜ੍ਹਾ ਜਿਹਾ। ਉਹ ਛੋਟਾ ਜਿਹਾ ਦੇਖੋ, ਜਦ ਅਸੀਂ ਆਏ ਤੇ ਇਹਨਾਂ ਦਾ ਜੀਵਨ ਇਹਦੇ।
ਹਾਂ, ਅੱਛਾ, ਬੜਾ ਡਿਫਰੈਂਟ ਲੱਗ ਰਿਹਾ ਇੱਥੇ ਹਨਾ।
ਹੂੰ ਹੂੰ। ਹਾਂਜੀ ਹਾਂ।
ਸਹੀ ਹੈ, ਸਹੀ ਹੈ।
ਮੈਂ ਕਿਹਾ ਜੀਵਨ ਬੀਬੀ ਨੂੰ ਕੇ ਬਲੌਗ ਜਾਣਾ ਬੀਬੀ।
ਹਾਂਜੀ ਹਾਂ, ਬੀਬੀ ਨੂੰ ਸ਼ੌਂਕ ਹੈ ਫਲਾਣਾ।
ਨਾ ਜ਼ਰੂਰ ਜ਼ਰੂਰ, ਆਪਾਂ ਅੰਦਰ ਹੀ ਜਾ ਵੜਦੇ ਹਾਂ ਆਂਟੀ ਕੋਲ। ਬਹੁਤ ਸੋਹਣਾ ਘਰ ਭਾਜੀ ਹੁਣਾਂ ਦਾ, ਬਹੁਤ ਜ਼ਿਆਦਾ ਸੋਹਣਾ।
ਹਾਂਜੀ।
ਇਹ ਭਾਜੀ ਹੁਣਾਂ ਦੇ ਮੰਮੀ ਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਬੀਜੀ ਕਹਿੰਦੇ ਵੀ ਇਬਾਦਤ ਨੂੰ ਇੱਥੇ ਲੰਮੇ ਪਾ ਦੇ, ਤੇ ਮੈਂ ਕਿਹਾ ਇਹਨੇ ਇਦਾਂ ਨਹੀਂ ਪੈਣਾ, ਇਹਨੇ ਆਪਣੇ ਡੈਡੀ ਕੋਲ ਸੌਣਾ ਹੈ, ਉੱਧਰ ਹੁੰਦੀ ਵੀ ਆ।
ਹਾਂ ਹਾਂ,
ਨਹੀਂ, ਆਪਾਂ ਉਹ ਏਸੀ ਚ ਪਾਉਂਦੇ ਉੱਪਰ ਤੋਂ ਲੈ
ਨਾ ਨਾ, ਕੋਈ ਚੱਕਰ ਨਹੀਂ।
ਹੂੰ
ਚਲੋ ਵਧੀਆ ਵਧੀਆ ਵੀ ਜੀ, ਵਧੀਆ ਦਿਲ ਲੱਗਾ ਤੇ ਗੱਲ ਕਰਨ ਹੈ।
ਬਹੁਤ ਸੋਹਣਾ। ਇਹ ਬਾਲਕਨੀ ਪਿੱਛੇ ਮਤਲਬ ਓਪਨ ਹੋਣਾ ਨਾ ਇਹਨਾਂ ਦਾ ਸਾਰਾ।
ਇਹ ਪਹਿਲਾਂ ਉੱਪਰ ਤਾਂ ਜਾਂ ਮੰਮੀ ਆਈ ਨਾ ਉਰੇ, ਜਾਂ ਤੁਰਦੇ ਤੇ ਨਾ ਪੈਰਾਂ ਨੂੰ ਸੇਕ ਲਾ ਕੇ ਛਾਲੇ ਹੋ ਗਏ, ਜਿਹੜੇ ਲੈਂਟਰ ਪਾ ਦੇ ਮੈਂ ਪਿੱਛੇ,
ਅੱਛਾ,
ਅੱਛਾ, ਠੀਕ ਆ।
ਤਾਂ ਹੀ ਇਹਨਾਂ ਦੇ ਇਦਾਂ ਸੀਟ ਸੂਟ ਲਵਾਈ ਵੀ, ਇੱਕ ਆਹ ਇੱਕ ਮੰਜਾ ਉਰੇ, ਇੱਕ ਉੱਥੇ, ਐ ਘੁੰਮ ਕੇ ਆ ਜਾਂਦੇ ਨਾ ਫਿਰ
ਠੀਕ ਆ, ਨਹੀਂ ਹਾਂ।
ਨਾ ਨਾ, ਠੀਕ ਹੈ ਫਿਰ ਤਾਂ ਬਹੁਤ ਵਧੀਆ।
ਔਖਾ ਲੱਗਦਾ ਨਾ ਬਹੁਤ।
ਹਮ, ਸਹੀ ਗੱਲ ਆ।
ਸਹੀ ਹੈ, ਸਹੀ ਹੈ। ਚਲੋ ਬਹੁਤ ਵਧੀਆ ਨਾ, ਘਰ
ਹੂੰ, ਬਹੁਤ ਸੋਹਣਾ,
ਇਹ ਮੰਮੀ ਨੇ ਮੈਨੂੰ ਬੈੱਡ ਬਣਾਏ ਤੇ ਵਿਚਾਰੀ ਦੇ
ਬਹੁਤ ਪਿਆਰਾ।
ਬਹੁਤ ਜ਼ਿਆਦਾ ਸੋਹਣਾ ਘਰ, ਸੀਰੀਅਸਲੀ।
ਵੀ ਹੈ।
ਹੂੰ, ਡਰਾਇੰਗ।
ਕਿਚਨ ਬਹੁਤ ਸੋਹਣੀ ਲੱਗੀ, ਮੇਰਾ ਪਾਰਟ ਜਿਹੜਾ
ਇਹ ਦੇਖੀ ਸਾਰੇ ਆਪਣਾ ਇੰਟੀਰੀਅਰ ਦਾ ਆਪ ਕੰਮ ਕਰਾਇਆ
ਅੱਛਾ,
ਕਿਚਨ ਦੀ ਬਹੁਤ ਸੋਹਣੀ ਆ,
ਹਾਂ,
ਆਪਣਾ ਆਪ ਸਭ ਕੁਝ।
ਸੀਰੀਅਸਲੀ।
ਸਾਡੇ ਕੋਲ ਓਵਨ ਹੈਗਾ, ਓਵਨ 'ਚ ਅਸੀਂ ਅੱਜ ਤੱਕ ਯੂਜ਼ ਹੀ ਨਹੀਂ ਕਰਿਆ।
ਖੁੱਲੀ ਵੀ ਆ।
ਅੱਛਾ,
ਜਦ ਯੂਜ਼ ਕਰਦੇ ਦਾ ਟਾਈਮ ਤਾਂ ਉਦੋਂ ਫਿਰ ਅਸੀਂ ਆਪਣਾ ਖਾਣਾ ਪੀਣਾ ਚੇਂਜ ਕਰਦਾ।
ਬਸ ਇਹ ਹੁੰਦਾ ਕਿ ਜਦੋਂ ਤਿਆਰ ਕਰ ਰਹੇ ਹੁੰਦੇ ਵੀ ਸਾਰੀ ਚੀਜ਼ਾਂ ਇੱਕੋ ਵਾਰੀ ਫਿੱਟ ਕਰਵਾ
ਫਿਰ ਲੈ ਵੀ ਨਹੀਂ ਜਾਂਦੇ,
ਹਾਂ, ਆਹ ਵਧੀਆ ਹੈਗੀ।
ਲਈਏ ਕਿ ਹਨਾ, ਬਾਅਦ ਚ ਲਈ ਜਾਂਦੇ ਫਿੱਟ ਫਿਟਿੰਗ ਵਿੱਚ ਹੀ ਹੋ ਜਾਂਦੀ ਹੈ ਨਾਲੇ ਹਨਾ।
ਲਈ ਵੀ ਨਹੀਂ ਜਾਂਦੀ ਫਿਰ ਬਾਅਦ ਚ ਹਨਾ। ਹਾਂ।
ਹੂੰ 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 ਹੂੰ
ਅਹ ਕਲਰ ਇਹ ਬੜਾ ਸੋਹਣਾ ਲੱਗਦਾ ਨਾ, ਵੁੱਡ ਵਾਲਾ ਕਲਰ ਸ਼ਿਪੀ।
ਜਦੋਂ ਦਾ ਸਰ ਘਰ ਬਣਾਇਆ ਹੁਣ ਤੱਕ ਪੇਂਟ ਨਹੀਂ ਕਰਿਆ, ਦੇਖ ਲਓ।
ਹਾਂ, ਹਾਂਜੀ।
ਜਦੋਂ ਦਾ ਘਰ ਵੀ ਸ਼ਿਫਟ ਕਰਿਆ ਬਈ ਦਸ ਸਾਲ ਹੋ ਗਏ, ਪੇਂਟ ਨਹੀਂ ਕਰੇ ਤੇ ਇਦਾਂ ਹੀ ਹੈ।
ਅੱਛਾ, ਬਹੁਤ ਵਧੀਆ, ਮੇਨਟੇਨ ਬਹੁਤ ਸੋਹਣਾ ਕੀਤਾ ਹੋਇਆ ਭਾਜੀ ਤੁਸੀਂ, ਮੇਨਟੇਨ ਬਹੁਤ ਵਧੀਆ ਕੀਤਾ ਹੋਇਆ।
ਹਾਂਜੀ ਹਾਂ।
ਇੱਥੇ ਆਪਾਂ ਆਏ ਆ ਜੀ, ਤੁਹਾਨੂੰ ਪਤਾ ਜੀ ਆਪਾਂ ਸ਼ੂਟ ਕਰਨਾ ਇੱਥੇ ਔਰ ਸ਼ੂਟਿੰਗ ਕਰਾਂਗੇ ਬੜੀ ਜਲਦੀ। ਆਪਾਂ ਸਾਰੀ ਲੋਕੇਸ਼ਨਾਂ ਫਾਈਨਲ ਕਰ ਰਹੇ ਹਾਂ, ਇਹ ਫਾਈਨਲ ਹੈ। ਹੁਣ ਮੈਂ ਕਿਹਾ ਵੀ ਸੀ ਵੀ ਮੈਂ ਕਿਹਾ ਆਪਾਂ ਚੱਲੇ ਹਾਂ, ਆਪਾਂ ਫਾਈਨਲ ਕਰ ਲੈਣਾ। ਇਹ ਲੋਕੇਸ਼ਨ ਆਪਣੀ ਹੁਣ ਫਾਈਨਲ ਹੈ, ਬੜੀ ਜਲਦੀ ਤੁਸੀਂ ਸ਼ੂਟ ਦੇ ਵਿੱਚ ਦੇਖੋਗੇ। ਜਿਹੜੀ ਆਪਾਂ ਵੈਬ ਸਟੋਰੀ ਬਣਾਉਣੀ ਹੈ ਨਾ, ਉਹਦੇ ਵਿੱਚ ਇਹ ਚੀਜ਼ਾਂ ਆਉਣਗੀਆਂ ਸਾਰੀਆਂ। ਘਰ ਆਊਗਾ, ਭਾਜੀ ਹੁਣੇ ਵੀ ਆਉਣਗੇ। ਆਹ ਪੌੜੀਆਂ ਤੋਂ ਉੱਪਰ ਆਉਂਦੇ ਭਾਜੀ ਉਹਨਾਂ ਨੇ ਇੱਧਰ ਬਣਾਈ ਜਿਮ। ਕਿਆ ਬਾਤ ਹੈ ਭਾਜੀ।
ਉਹ ਉੱਥੇ ਹੋਮ ਥੀਏਟਰ ਉਹ ਵੀ ਮਸ਼ੀਨ ਖੜਾ ਦਿੱਤੀ ਜੀ।
ਅੱਛਾ ਜੀ, ਕਿਆ ਬਾਤ ਹੈ ਜੀ।
ਇੱਧਰ ਸਾਹਮਣੇ ਹੀ ਹੈ ਜੀ, ਅੰਦਰ ਜਾਓ ਜੀ।
ਹਾਂ ਹਾਂ, ਬੜਾ ਇਹ ਇੱਥੇ ਵੀ ਲਾ ਰੱਖੀ ਮਸ਼ੀਨ ਹੈ, ਟ੍ਰੈਡਮਿਲ ਵਗੈਰਾ ਸਾਰੀ।
ਹੁਣ ਸ਼ਿਫਟ ਕਰਦੇ ਜਿੰਮ ਕਰਕੇ ਵੀ ਸਰਦੀਆਂ ਮੋਰੇ ਲਾ ਨੇ, ਗਰਮੀ ਮੈਂ ਜਿੰਮ ਲੱਗ ਜਾਂਦੇ, ਗਰਮੀ ਫਿਰ ਏਸੀ ਲਾਉਂਦੇ ਨਾ, ਫਿਰ ਐ ਹੋ ਜਾਂਦਾ ਵੀ ਇੱਕ ਘੰਟਾ ਤਾਂ ਚਲਾਉਣਾ ਵੀ ਜਿੰਮੇ ਲਾਏ ਉਹ ਲਾ ਕੇ ਸਕਦੇ।
ਅੱਛਾ, ਮੇ ਵੀ ਸਹੀ ਗੱਲ ਹੈ ਨਾ।
ਹੂੰ।
ਵਧੀਆ ਘਰ ਦੇ ਵਿੱਚ ਐਕਸਰਸਾਈਜ਼ ਵਾਸਤੇ ਸਾਰਾ ਕੁਝ ਰੱਖਿਆ ਤੁਸੀਂ। ਵਾਹ ਜੀ ਵਾਹ, ਕਿਆ ਬਾਤਾਂ ਜੀ।
ਇਹ ਅਸੀਂ ਆਪਣਾ ਹੋਮ ਥੀਏਟਰ ਬਣਾਇਆ ਬਾਈ, ਗਾਣੇ ਖੜਕੇ ਕਰਕੇ ਕਰ ਦਿੰਦੇ ਜੀ।
ਮੈਨੇ ਬਹੁਤ ਵਧੀਆ ਮੂਵੀ ਨਾ। ਠੀਕ ਹੈ ਫਿਰ, ਉਹ ਵਧੀਆ ਬਣਾ ਰੱਖਿਆ ਸਪੀਕਰ ਲਗਾ ਕੇ ਸਾਰੇ ਪਾਸੇ ਹਨਾ।
ਹਾਂਜੀ ਹਾਂ, ਮਜ਼ਾ ਆਉਂਦਾ ਜੀ।
ਨਾ ਠੀਕ ਹੈ ਭਾਜੀ, ਘੈਂਟ ਬਣਾਇਆ ਤੁਸੀਂ।
ਇਹ ਹੁਣ ਖਤਮ ਹੋ ਗਈ ਮੇਰੇ ਕੋਲ ਪੰਜਾਂ ਸੀਡੀਆਂ ਹੁਣ ਵੀ। ਮੇਰੇ ਕੋਲ ਸੀਡੀ ਉਹ ਮੈਂ ਚੱਲਦੀ ਹੈ ਨਾ ਸੀਡੀ, ਹੁਣ ਵੀ ਡਿਸਕ ਚੱਲਦੀ ਹੈ ਜੀ।
ਅੱਛਾ, ਹਾਂ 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 ਹਾਂ।
ਹੁਣ ਤਾਂ ਬੰਦੇ ਹੋ ਗਏ, ਹੁਣ ਤਾਂ ਪਤਾ ਹੀ ਨਹੀਂ ਅੱਗੇ ਦਾ ਵੀ ਡਿਸਕ ਆਉਂਦੇ ਆ ਨਹੀਂ।
ਵਾਹ ਜੀ ਵਾਹ, ਆਹ ਮੈਨੂੰ ਵਧੀਆ ਲੱਗੀ ਪੁਰਾਣੀ ਚੀਜ਼।
ਉਹ ਉੱਧਰ ਵੀ ਪਈਆਂ ਜੀ, ਇਹ 'ਚ ਵੀ ਬਹੁਤ ਪਏ ਹਲੇ।
ਵਾਹ ਜੀ ਵਾਹ। ਇੱਕ ਗੱਲ ਹੋਰ ਭਾਜੀ, ਦਿਲਜੀਤ ਦੇ ਬਹੁਤ ਵੱਡੇ ਫੈਨ ਨੇ।
ਹਾਂਜੀ ਹਾਂ, ਉੱਧਰ ਉਹ ਦੇਖ, ਉੱਧਰ ਵੀ ਪਈਆਂ ਜੀ ਇਹਦੇ ਨਾਲ ਦੀਆਂ ਜੀ।
ਜੀ ਭਰਿਆ ਤੇ ਸਾਰਾ ਸੀੜੀਆਂ ਦਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਪੁਰਾਣੀ ਹੈ, ਕਿਆ ਬਾਤ ਨਾ।
ਹਾਂਜੀ ਹਾਂ, ਦੇਖਦੇ ਹੁੰਦੇ ਨੇ।
ਚੰਗੀ ਗੱਲ ਹੈ, ਅੱਜ ਕੱਲ੍ਹ ਬੱਚੇ ਨੂੰ ਪਤਾ ਹੀ ਨਹੀਂ ਭਾਜੀ।
ਪਤਾ ਹੀ ਨਹੀਂ ਕਿਸੇ ਨੂੰ, ਐ ਨਹੀਂ ਪਤਾ ਵੀ ਡਿਸਕ ਕਿਆ ਚੀਜ਼ ਹੁੰਦੀ ਸੀ।
ਡਿਸਕ, ਸੀਡੀਜ਼।
ਜਿੱਦਾਂ ਆਪਾਂ ਪਹਿਲਾਂ ਕੈਸਟ ਨਹੀਂ ਤਾਂ ਪਤਾ ਹੀ, ਆਪਾਂ ਤਾਂ ਕੈਸਟ ਪਤਾ, ਇਹਨਾਂ ਨੂੰ ਕੈਸਟ ਨਹੀਂ ਤਾਂ ਪਤਾ।
ਹਾਂ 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 ਹੂੰ ਆ ਸੀਡੀ ਪਲੇਅਰ ਹੁੰਦੇ, ਡੀਵੀਡੀ ਪਲੇਅਰ ਹੁੰਦੇ ਸੀ ਪਹਿਲਾਂ, ਡਿਸਕ ਪੈ ਜਾਂਦੀ।
ਹਾਂਜੀ ਹਾਂ, ਹੁਣ ਇਹਦੇ ਵਿੱਚ ਡਿਸਕ ਪੈ ਜਾਂਦੀ ਹੈ।
ਹੁਣ ਤਾਂ ਨੈਟਫਲਿਕਸ ਆ ਗਿਆ, ਸਿੱਧਾ ਉੱਥੋਂ ਦੇਖੋ।
ਹੁਣ ਤਾਂ ਸਿੱਧਾ ਉੱਥੋਂ ਦੇਖੋ ਜੀ।
ਸਹੀ ਹੈ, ਸਹੀ ਹੈ। ਹਾਂ, ਵਧੀਆ ਭਾਜੀ, ਮਸ਼ੀਨਾਂ ਬਹੁਤ ਵਧੀਆ ਰੱਖੀਆਂ ਤੁਸੀਂ ਹੈਲਥ ਲਈ।
ਹਾਂਜੀ ਹਾਂ। ਇਹ ਜਦ ਮੇਰਾ ਆਪਰੇਟ ਹੋਇਆ ਤਾਂ ਫਿਰ ਡਾਕਟਰ ਕਹਿੰਦਾ ਮੈਂ ਜਿੰਮ ਜਾ ਨਹੀਂ ਸਕਦਾ, ਫਿਰ ਉਹਨੇ ਘਰੇ ਹੀ ਲਿਆ ਜੀ।
ਅੱਛਾ, ਇਹ ਭਾਜੀ ਦੀ ਸਟੋਰੀ ਵੀ ਬੜੀ ਖਤਰਨਾਕ ਹੈ, ਉਹ ਦੱਸਾਂਗੇ ਤੁਹਾਨੂੰ।
ਹੂੰ, ਫਿਰ ਸਾਰੇ ਕੰਮ ਸ਼ੇਅਰ ਕਰੂੰਗੇ ਆਪਾਂ, ਉਹਦੀ ਬਣਾਵਾਂਗੇ, ਉਹਦੀ ਸਟੋਰੀ ਬਣਾਵਾਂਗੇ ਵਧੀਆ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਜੀਵਨ ਵਾਲਾ ਰੂਮ ਹੈ ਜੀ।
ਆਹ ਵਾਲਾ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਰੂਮ ਹੈ।
ਹਾਂਜੀ। ਦੇਖੋ, ਉਹ ਸਾਡੀ ਮੈਰਿਜ ਦੀ ਫੋਟੋ ਹੈ।
ਵਾਹ ਜੀ।
ਆ ਜੀਵਨ ਨੇ ਸ਼ੁਰੂ ਤੇ ਡਾਂਸ ਡੂੰਸ ਕਰਦੇ ਦਾ ਦੇਖੋ।
ਅੱਛਾ ਜੀ, ਕਿਆ
ਆ ਮੇਰੇ ਭਾਣਜੇ ਦਾ ਮੰਗਣਾ ਤਾਂ ਉੱਥੇ ਕਰਦਾ ਸੀਗਾ। ਉਹ ਸਾਡੇ ਮੈਰਿਜ ਦੀ, ਉਹ ਜੀਵਨ ਨੇ ਬੈਸਟ ਸਟੂਡੈਂਟ ਦੇ ਅਵਾਰਡ ਲੈਂਦਾ ਤਾ।
ਓਕੇ ਓਕੇ,
ਥਰਡ ਕਲਾਸ ਤੇ ਸ਼ੁਰੂ ਹੋ ਗਿਆ ਤਾ ਜੀ, ਫਿਰ ਲਗਾਤਾਰ ਉਹ ਛੋਟੇ ਜਿਹੇ ਸੀ ਜੀ।
ਕਿਆ ਬਾਤ ਹੈ।
ਇੱਧਰ ਫਿਰ ਦੇਖੋ ਛੋਟਾ ਜਿਹਾ ਹੀਰੋ ਵੀ ਮੈਨੂੰ ਉੱਥੇ ਤੇ ਲੱਗਿਆ ਵੀ ਗਾਉਂਦੇ ਵਾਲਾ ਗਾਉਂਦੇ ਨੇ ਕੁਛ।
ਨਾ ਨਾ, ਠੀਕ ਹੈ, ਵਧੀਆ ਵਧੀਆ। ਸੈਪਰੇਟ ਰੂਮ ਅੱਬੜ ਦੀ ਪੜ੍ਹਾਈ ਪੜੂਈ ਵਾਸਤੇ ਟੇਬਲ ਲਾਇਆ ਹੋਇਆ।
ਹਾਂਜੀ ਹਾਂ, ਸਾਰਾ ਕੁਛ।
ਭਾਜੀ ਕਹਿੰਦੇ ਇਸ ਰੂਮ ਵਿੱਚ ਕਾਫੀ ਸ਼ੂਟ ਹੋਇਆ, ਆਪਾਂ ਇੱਧਰ ਹੀ ਕਰਾਂਗੇ ਫਿਰ ਆਪਾਂ ਵੀ।
ਹਾਂਜੀ, ਆਹ ਦੇਖੋ,
ਹਾਂ, ਛੱਤ ਬਹੁਤ ਪਿਆਰੀ ਹੈ, ਰੂਫ ਬਹੁਤ ਪਿਆਰੀ ਬਣਾਈ ਹੋਈ ਹੈ ਤੁਸੀਂ। ਹਾਂ, ਸਹੀ ਹੈ, ਨਾਈਸ ਵਨ ਭਾਜੀ, ਬਹੁਤ ਪਿਆਰਾ ਕਮਰਾ ਭਾਜੀ।
ਮੈਂ ਇੱਧਰ ਨੂੰ ਖੋਲਦਾ ਦਰਵਾਜ਼ਾ, ਦੇਖੋ ਪਿੱਛੇ ਕਿੰਨਾ ਘੈਂਟ ਤੁਹਾਨੂੰ ਤਾਂ ਜੇ ਸ਼ੂਟ ਕਰੋਗੇ ਬਹੁਤ ਮਜ਼ਾ ਆਊਗਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਖੁੱਲ੍ਹਾ ਵਿਹੜਾ ਰੱਖਿਆ ਇੱਥੋਂ।
ਹਾਂਜੀ। ਹੋਰ ਉਹ ਦੇਖੋ ਕਲੋਨੀ ਓ ਕਲੋਨੀ, ਜਿਵੇਂ ਮਰਜ਼ੀ ਉਹ ਸੀੜੀ ਆਪਾਂ ਨੂੰ ਸਕੂਟਰ ਕੋਈ ਬੁਲਾਉਣਾ ਵੀ ਹੋਵੇ ਇੱਧਰ ਨੂੰ ਆਈ ਜਾਓ, ਬਣਾਈ ਜਾਓ, ਜਿਵੇਂ ਮਰਜ਼ੀ ਕਰੀ ਜਾਓ।
ਹੂੰ ਨਹੀਂ, ਸਹੀ ਗੱਲ ਹੈ।
ਇੱਧਰ ਪਿੱਛੇ ਕਲੋਨੀ ਆ ਜਾਂਦੀ।
ਆ ਖੇਤ ਹਲੇ ਵੀ ਛੱਡੇ ਹੋਏ ਨੇ ਲੋਕਾਂ ਨੇ।
ਹਾਂਜੀ, ਇਹ ਉਹ ਕਲੋਨੀ ਵਾਲੇ ਦੇ ਆਪਣੇ ਖੇਤ ਅੱਗੇ ਉੱਥੇ ਦਿਖਾ ਕੇ ਲਿਆਉਂਗਾ, ਉੱਥੇ ਵੀ ਆਹੀ ਚੀਜ਼ ਹੈ।
ਓਕੇ, ਕਲੋਨੀ ਦੇ ਸੈਂਟਰ 'ਚ।
ਹੂੰ।
ਨਹੀਂ, ਵਧੀਆ ਭਾਜੀ, ਇੰਨਾ ਏਰੀਆ ਭਾਜੀ ਕਿਤੇ ਮਿਲਦਾ, ਮਜ਼ਾਕ ਹੈ।
ਬਹੁਤ ਰਨਿੰਗ ਕਰਦਾ ਜੀ ਮੈਂ, ਰਨਿੰਗ ਕਰਦਾ ਨਾ।
ਹਾਂ, ਇੱਥੇ ਹੀ ਇਹ ਬਹੁਤ ਵਧੀਆ ਏਰੀਆ, ਬਹੁਤ ਖੁੱਲ੍ਹਾ ਭਾਜੀ।
ਸਰਦੀਆਂ ਮੈਂ ਬਹੁਤ ਸੋਹਣਾ ਲੱਗਦਾ, ਸਰਦੀਆਂ ਧੁੱਪ 'ਚ ਬਹੁਤ ਮਜ਼ਾ ਹੁੰਦਾ ਸੀ ਬੈਠਣ ਦਾ। ਬਸ ਮੇਰੇ ਮੰਮੀ ਕਰਕੇ ਆ ਜਾਂਦਾ, ਵਿਚਾਰੀ ਉੱਪਰ ਨਹੀਂ ਆ ਸਕਦੀ। ਕਈ ਵਾਰ ਮੈਂ ਕਹਿੰਦਾ ਨਾ ਲਿਫਟ ਲਵਾ ਦੇਣੀ, ਕਹਿੰਦੇ ਨਾ ਮੇਰੇ ਕਰਕੇ ਨਹੀਂ ਲਵਾਉਣੀ।
ਨਾ ਨਾ, ਆਂਟੀ ਨੇ ਫਿਰ ਉੱਪਰ ਆ ਕੇ ਦੇਖਿਆ ਨਹੀਂ ਹੋਣਾ ਇੱਕ ਵਾਰੀ ਵੀ?
ਮੈਂ ਨਹੀਂ ਦੇਖੇ ਜੀ, ਉੱਪਰ ਆ ਨਹੀਂ ਨਾ ਸਕਦੀ।
ਨਹੀਂ, ਜਦੋਂ ਬਣਦਾ ਸੀ ਉਦੋਂ ਇੱਕ ਵਾਰ ਆਏ ਵੇ, ਜਦੋਂ ਹੋਇਆ ਉਹਦੇ ਬਾਅਦ ਤਾਂ ਪਤਾ ਹੀ ਨਹੀਂ
ਹੂੰ
ਇਹ ਸਾਡਾ ਪਿੰਡ ਹੈ ਇੱਧਰ ਨੂੰ,
ਉੱਪਰ ਕੀ ਇੰਟੀਰੀਅਰ ਕੀ ਹੈ।
ਹੂੰ ਅੱਛਾ, ਸਾਰਾ ਪਿੰਡ ਹੈ ਇਹ।
ਇਹ ਸਾਰਾ ਪਿੰਡ ਹੈ ਇੱਧਰ ਨੂੰ, ਸੈਂਟਰ 'ਚ ਪਿੰਡ ਆ ਗਿਆ, ਆਲੇ ਦੁਆਲੇ ਸਾਰੀਆਂ ਕਲੋਨੀਆਂ ਆ ਗਈਆਂ।
ਹੂੰ ਇਹ ਸਾਰਾ ਦੋਸਤੋ ਮੋਹਾਲੀ ਖਰੜ ਦਾ ਏਰੀਆ ਹੀ ਹੈ ਆ, ਜਿੰਨਾ ਵੀ ਹੈਗਾ ਸਾਰਾ। ਇਹ ਪਿੰਡ ਕਨਵਰਟ ਹੋ ਗਏ ਸਿਰ ਸ਼ਹਿਰਾਂ ਦੇ ਵਿੱਚ। ਆ ਸਾਰੇ ਫਲੈਟ ਬਣੇ ਹੋਏ ਨੇ ਦੇਖੋ। ਇੱਧਰ ਏਰੀਆ 'ਚ ਸਾਰੇ ਲੋਕਾਂ ਨੇ ਜ਼ਮੀਨਾਂ ਜਮੂਨਾਂ ਮੋਸਟਲੀ ਲੋਕਾਂ ਨੇ ਵੇਚਤੀਆਂ। ਤੇ ਕਿਹੜੀ?
ਇਹ ਸਾਡੀ ਆਪਣੀ ਜਗ੍ਹਾ ਤੇ ਘਰ ਦੀ ਇਹ ਆ ਜਿੱਥੇ ਬਣਾਇਆ ਹੋਇਆ ਇਹ ਖਰੀਦੇ ਤੇ ਸ਼ੁਰੂ ਤੇ।
ਹਾਂ, ਆ ਦੇਖੋ, ਵਧੀਆ।
ਇਹ ਸਾਡੇ ਵਿੱਚ ਤੇ ਚਾਚੇ ਤਾਏ ਸੇਲ ਕਰਕੇ ਤੇ ਸਾਡੀ ਪਈ ਸੀ, ਕੰਮ ਆ ਗਈ।
ਹੂੰ ਹੂੰ ਆਹ ਜ਼ਮੀਨ ਭਾਜੀ ਦੀ ਆਪ ਦੀ ਜਗ੍ਹਾ ਸੀ, ਉੱਥੇ ਹੀ ਘਰ ਬਣਾਇਆ। ਤੇ ਹਲੇ ਵੀ ਜਿੱਥੇ ਭਾਜੀ ਉਹਨਾਂ ਦੀ ਜ਼ਮੀਨ ਹੈ, ਉੱਥੇ ਵੀ ਮੇਰੇ ਖਿਆਲ 'ਚ ਭਾਜੀ ਤੁਹਾਡੀ ਹੀ ਰਹਿ ਗਈ ਨਾ ਉੱਥੇ ਇਕੱਲੀ।
ਹਾਂ, ਮੇਰੇ ਰਹਿ ਗਈ, ਜਾਉਂਗੇ ਆਪਾਂ ਦਿਖਾਉਂਗੇ।
ਹੋਰ ਕਹਿੰਦੇ ਸਾਰੇ ਸੇਲ ਕਰ ਗਏ, ਉੱਥੇ ਇਕੱਲੀ ਭਾਜੀ ਉਹਨਾਂ ਦੀ ਹੀ ਰਹਿ ਗਈ ਜ਼ਮੀਨ।
ਆਹ ਚੰਗੀ ਗੱਲ ਹੁੰਦੀ ਹੈ ਆਪਣੀ ਪੁਸ਼ਤਾਨੀ ਜ਼ਮੀਨ ਸਾਂਭ ਕੇ ਰੱਖਣੀ, ਚੰਗੇ ਵੇਲੇ ਕੰਮ ਆਉਂਦੀ ਹੈ ਜ਼ਮੀਨ। ਚਲਿਏ ਫਿਰ,
ਚਲੋ,
ਹਾਂਜੀ,
ਠੀਕ ਹੈ ਫਿਰ, ਇਹ
ਬਹੁਤ ਇੰਜੋਏ ਕੀਤਾ ਅੱਜ,
ਬਹੁਤ ਵਧੀਆ ਲੱਗਿਆ ਵੀਰ ਜੀ ਤੁਹਾਡੇ ਨਾਲ ਅੱਜ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਅੱਛਾ ਲੱਗਿਆ ਬਹੁਤ, ਸਹੀ ਗੱਲ ਹੈ।
ਬਹੁਤ ਵਧੀਆ ਲੱਗਾ, ਸਹੀ ਗੱਲ ਆ।
ਸੋ ਇਹ ਡਨ ਹੋ ਗਈ ਫਿਰ ਕੋਠੀ ਸ਼ੂਟ ਲਈ, ਪੱਕੀ ਗੱਲ ਹੈ?
ਹਾਂ, ਡਨ ਹੋ ਗਿਆ, ਸਹੀ ਗੱਲ ਆ।
ਚਲੋ ਡਨ ਹੈ ਫਿਰ। ਨਹੀਂ ਵਧੀਆ, ਸਾਰਾ ਕੁਝ ਓਕੇ ਹੈ। ਮਾਹੌਲ ਮੇਨ ਮੇਨ ਗੱਲ ਹੁੰਦਾ ਮਾਹੌਲ, ਮਾਹੌਲ ਵਧੀਆ ਮਿਲ ਗਿਆ ਆਪਾਂ ਨੂੰ।
ਹਾਂ, ਬਿਲਕੁਲ ਬਿਲਕੁਲ, ਬਹੁਤ ਬਹੁਤ ਵਧੀਆ।
ਚਲੋ ਬਾਬਾ ਚੱਲੀਏ ਹੋਰ ਪਾਸੇ।
ਲਓ ਜੀ, ਅਸੀਂ ਆ ਗਏ ਸੀ ਵਾਪਸ ਤੇ ਬਹੁਤ ਵਧੀਆ ਲੱਗਾ ਅੱਜ ਅਸੀਂ ਉੱਥੇ ਗਏ। ਤੇ ਅਸੀਂ ਜਿੱਦਾਂ ਮੰਨ ਲਓ ਹੁਣ ਸੀਰੀਜ਼ ਵਗੈਰਾ ਸ਼ੂਟ ਕਰਨੀ ਆ ਤਾਂ ਅਸੀਂ ਉਹਦੇ ਅਕੋਰਡਿੰਗ ਅਸੀਂ ਉੱਧਰ ਗਏ ਸੀ। ਸਾਨੂੰ ਉਹ ਵਾਲਾ ਘਰ ਵੀ ਪਸੰਦ ਆ ਗਿਆ। ਪਸੰਦ ਕੀ ਆ ਗਿਆ, ਉਹ ਘਰ ਹੈ ਹੀ ਬਹੁਤ ਸੋਹਣਾ।
ਹੂੰ
ਇਹ ਸੀ ਕਿ ਉਸ ਫੈਮਿਲੀ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਸੀ ਤੇ ਇਸ ਕਰਕੇ ਅਸੀਂ ਉੱਥੇ ਗਏ ਤੇ ਬੜਾ ਵਧੀਆ ਲੱਗਾ ਉਹਨਾਂ ਦੇ ਘਰ ਜਾ ਕੇ, ਦੀਦੀ ਭਾਜੀ ਉਹਨਾਂ ਦੇ ਘਰ।
ਸਹੀ ਗੱਲ ਹੈ, ਸਹੀ ਗੱਲ ਹੈ।
ਔਰ ਦੀਦੀ ਨੇ ਜਿਹੜਾ ਮਤਲਬ ਸਾਨੂੰ ਮਤਲਬ ਲੰਚ ਲੰਚ ਹਾਂ ਲੰਚ ਕਰਵਾਇਆ, ਬਹੁਤ ਟੇਸਟੀ ਸੀ।
ਫੂਡ ਖਵਾਇਆ
ਐਂਡ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਵਧੀਆ ਲੱਗੀ ਉਹਦੀ ਜਿਹੜੀ ਦੀਦੀ ਦੀ ਨੇਚਰ ਉਹ ਸੇਮ ਮੇਰੇ ਵਾਂਗੂ ਆ, ਮਤਲਬ ਸੂਟਾਂ ਦੀ ਕਲੈਕਸ਼ਨ, ਆਹ ਚੀਜ਼ ਇਦਾਂ ਹੋਣੀ ਚਾਹੀਦੀ ਆ ਪਰਫੈਕਟ। ਜਿੱਦਾਂ ਦੀ ਮੈਂ ਆ ਨਾ ਨੇਚਰ ਵਾਈਜ਼, ਸੇਮ ਦੀਦੀ ਉਦਾਂ ਦੇ ਸੀ ਨੇਚਰ ਵਾਈਜ਼। ਤਾਂ ਮੈਨੂੰ ਮਤਲਬ ਉਹਨਾਂ ਦੇ ਨਾਲ ਜਿਹੜਾ ਮਿਲ ਕੇ ਉਹ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗਾ, ਕਿਉਂਕਿ ਜਦੋਂ ਕੋਈ ਤੁਹਾਡੇ ਨਾਲ ਜਿਹਦੇ ਨਾਲ ਤੁਹਾਡੀ ਨੇਚਰ ਮਿਲਦੀ ਹੈ, ਜਿਵੇਂ ਦੇ ਤੁਸੀਂ ਉਦਾਂ ਦਾ ਕੋਈ ਸਾਹਮਣੇ ਵਾਲਾ ਹੁੰਦਾ ਹੋਵੇ ਤਾਂ ਉਹ ਉਹ ਖੁਸ਼ੀ ਦੁੱਗਣੀ ਹੁੰਦੀ ਆ। ਸੋ ਇਸ ਕਰਕੇ ਸਾਨੂੰ ਬੜਾ ਵਧੀਆ ਲੱਗਾ ਉੱਥੇ ਜਾ ਕੇ ਤੇ ਇਬਾਦਤ ਨੇ ਵੀ ਬਹੁਤ ਇੰਜੋਏ ਕੀਤਾ ਦੀਦੀ ਹੁਣਾਂ ਦੇ ਘਰੇ, ਤੇ ਉਹ ਹੈ ਹੀ ਬਹੁਤ ਨਾਈਸ ਫੈਮਿਲੀ ਆ ਸੀਰੀਅਸਲੀ।
ਸੀਰੀਅਸਲੀ।
ਅੱਜ ਦੇ ਸਮੇਂ ਵਿੱਚ ਮੈਂ ਕਹਿੰਦੀ ਆ ਵੀ ਕੋਈ ਮਤਲਬ ਸ਼ਹਿਰਾਂ ਦੇ ਵਿੱਚ ਜਿੱਦਾਂ ਮੰਨ ਲਓ ਅਸੀਂ ਰਹਿੰਦੇ ਹਾਂ, ਅਸੀਂ ਕਿੰਨੇ ਅਸੀਂ ਅਮ, ਆਪਣੀ ਵੀ ਗੱਲ ਕਰਦੇ ਹਾਂ ਹਨਾ, ਵੀ ਅਸੀਂ ਬਾਹਰੋਂ ਖਾਣਾ ਖਾ ਲੈਂਦੇ, ਕਈ ਵਾਰੀ ਘਰੇ ਨਹੀਂ ਬਣਦਾ ਜਾਂ ਜੋ ਵੀ ਆ, ਬਟ ਉਸ ਫੈਮਿਲੀ ਦੀ ਖਾਸੀਅਤ ਇਹ ਆ ਕਿ ਉਹ ਘਰੇ ਬਣਾਉਂਦੇ ਨੇ, ਘਰੇ ਹੀ ਖਾਂਦੇ ਨੇ ਸਾਰੇ ਜਾਣੇ, ਬਾਹਰ ਦਾ ਕੁਛ ਨਹੀਂ ਖਾਂਦੇ ਹੈਗੇ।
ਬਿਲਕੁਲ ਆਰਗੈਨਿਕ ਸਾਰਾ ਕੁਝ।
ਉਹਨਾਂ ਨੇ ਘਰੇ ਹਾਂ ਸਾਰਾ ਔਰਗੈਨਿਕ। ਜਿਵੇਂ ਉਹਨਾਂ ਦਾ ਇੱਕ ਦੂਸਰਾ ਪਤਾ ਨਹੀਂ ਸ਼ੂਟ ਨਹੀਂ ਕੀਤਾ, ਗਰਮੀ ਬੜੀ ਸੀ। ਆਪਾਂ ਉਹਨਾਂ ਦੇ ਦੂਸਰੇ ਜਿਹੜੇ ਪੁਰਾਣਾ ਘਰ ਸੀ ਜਿੱਥੇ ਖੇਤ ਸੀ, ਅਸੀਂ ਉੱਥੇ ਵੀ ਗਏ ਸੀ। ਉੱਥੇ ਅੰਬੀਆਂ ਦਾ ਬੂਟਾ, ਬੜਾ ਵੱਡਾ ਅੰਬੀਆਂ ਦਾ ਬੂਟਾ ਆ, ਬਹੁਤ ਜ਼ਿਆਦਾ ਫਲ।
ਬਹੁਤ ਫਲ ਲੱਗੇ, ਦੋ ਦੋ ਬੂਟੇ ਸੀ ਵੱਡੇ ਵੱਡੇ।
ਤੇ ਉਹਨਾਂ ਨੇ ਘਰੇ, ਉਹਨਾਂ ਨੇ ਵੇਖ ਲਓ ਸ਼ਹਿਰ ਦੇ ਵਿੱਚ ਰਹਿੰਦੇ ਨੇ, ਵੈਸੇ ਹੈ ਤਾਂ ਉਹ ਪਿੰਡ ਆ ਵੈਸੇ, ਪਰ ਇਹ ਆ ਵੀ ਹੁਣ ਸ- ਜ- ਸਾਰੀਆਂ ਜਗ੍ਹਾ ਅਕਵਾਇਰ ਕੀਤੀਆਂ ਜਾ ਰਹੀਆਂ ਨੇ ਹਨਾ, ਸ਼ਹਿਰ ਹੀ ਬਣਦਾ ਜਾ ਰਿਹਾ।
ਉਹ ਸ਼ਹਿਰ ਹੀ ਹੋ ਗਿਆ।
ਉਹਨਾਂ ਨੇ ਮੱਝ ਵੀ ਰੱਖੀ, ਘਰ ਦਾ ਦੁੱਧ, ਹਰ ਇੱਕ ਚੀਜ਼ ਘਰ ਦੀ। ਮੈਨੂੰ ਬਹੁਤ ਵਧੀਆ ਲੱਗੀ ਚੀਜ਼ ਕਿ ਯਾਰ ਇੰਨੀ ਨਾਈਸ ਫੈਮਿਲੀ ਆ ਨਾ। ਔਰ ਸਾਡੇ ਵਰਗੇ ਕੀ ਕਰਦੇ ਆ, ਚਲੋ ਨਹੀਂ ਅੱਜ ਬਾਹਰੋਂ ਪੀਜ਼ਾ ਕਰਨੇ ਆ, ਇਹ ਕਰਨੇ ਆ, ਉਹ ਕਰਨੇ ਆ, ਮਤਲਬ ਅਸੀਂ ਵਿੱਚ ਹੀ ਹੁੰਦੇ ਆ, ਖਾਂਦੇ ਆ, ਜਿਹੜੀ ਗੱਲ ਹੈ ਹੈ।
ਹੂੰ ਹੂੰ
ਬਟ ਉਹਨਾਂ ਵੱਲ ਵੇਖ ਕੇ ਮੈਨੂੰ ਇਸ ਚੀਜ਼ ਦੀ ਮਤਲਬ ਮੈਂ ਤੇ ਸ਼ਿਪੀ ਇਸ ਚੀਜ਼ ਨੂੰ ਮੋਟੀਵੇਟ ਹੋਏ ਆ ਕਿ ਯਾਰ ਆਪਾਂ ਨੂੰ ਵੀ ਮਤਲਬ ਘਰ ਦਾ ਖਾਣਾ, ਉਹ ਇੰਨੇ ਸਾਦਾ ਜੀਵਨ ਜੀਂਦੇ ਆ ਨਾ, ਬਹੁਤ ਵਧੀਆ ਨੇ ਉਹ ਹਨਾ।
ਬਿਲਕੁਲ। ਚਲੋ ਮੈਂ ਤਾਂ ਭਾਜੀ ਹੋਰਾਂ ਨੂੰ ਜਾਣਦਾ ਕਿਉਂਕਿ ਭਾਜੀ ਤੇ ਜੀਵਨ ਆਪਾਂ ਇਕੱਠੇ ਬੈਠ ਕੇ ਰਿਆਜ਼ ਕਰਦੇ ਹਾਂ ਸਿੰਗਿੰਗ ਦਾ, ਤੇ ਬੜੇ ਵਧੀਆ ਸਿਸਟਮ ਹੈ ਸਾਰਾ। ਉਹ ਇੰਨੇ ਹੈਲਥ ਕੌਂਸ਼ੀਅਸ ਨੇ। ਤੁਸੀਂ ਭਾਜੀ ਦੀ ਦੇਖੋ।
ਮਤਲਬ ਏਜ ਇੰਨੀ ਲੱਗਦੀ ਨਹੀਂ, ਮਤਲਬ ਹੈ ਵੀ ਨਹੀਂ ਚਲੋ ਇੰਨੀ, ਔਰ ਵੈਸੇ ਵੀ ਉਹ ਪਿਓ ਪੁੱਤ ਬਿਲਕੁਲ ਇਕੁਅਲ ਲੱਗਦੇ ਨੇ। ਮਤਲਬ ਹੈਲਥ ਕੌਨਸ਼ੀਅਸ ਬਹੁਤ ਨੇ, ਘਰ ਦੀਆਂ ਚੀਜ਼ਾਂ, ਤਲੀਆਂ ਚੀਜ਼ਾਂ ਨਹੀਂ, ਪੂਰੀ ਮਿਣ ਮਿਣ ਕੇ ਚੀਜ਼ ਖਾਣੀ ਹੈ, ਪੂਰੀ ਮਿਹਨਤ ਕਰ, ਉਹ ਬਹੁਤ ਵਧੀਆ।
ਹੂੰ
ਉਹਨਾਂ ਨੇ ਮੇਰੇ ਖਿਆਲ 'ਚ ਆਉਣ ਵਾਲੇ ਸਮੇਂ ਤੱਕ ਮੈਂ ਤੁਹਾਨੂੰ ਇੱਕ ਉਹਨਾਂ ਨਾਲ ਬੈਠ ਕੇ ਪੂਰੀ ਇੱਕ ਇੰਟਰਵਿਊ ਵੀ ਕਰੂੰਗਾ ਰਿਗਾਰਡਿੰਗ ਹੈਲਥ ਅਤੇ ਰਿਗਾਰਡਿੰਗ ਉਹਨਾਂ ਦੀ ਜਰਨੀ ਰਹੀ ਹੈ, ਕੁਛ ਉਹਨਾਂ ਦੇ ਲਾਈਫ ਦੇ ਵਿੱਚ ਕੁਛ ਹੋਇਆ ਸੀ, ਇੰਸੀਡੈਂਟਸ ਹੋਏ ਸੀ ਜੋ ਉਹ ਫਿਰ ਰਿਕਵਰ ਕੀਤੇ ਉਸ ਚੀਜ਼ ਤੋਂ।
ਹੂੰ
ਮਤਲਬ ਬਹੁਤ ਬਹੁਤ ਵੱਡੀ ਮੋਟੀਵੇਸ਼ਨਲ ਸਟੋਰੀ ਹੋਊਗੀ, ਮੈਂ ਰਿਕਵ ਆਪਾਂ ਕਰਾਂਗੇ ਕਵਰ ਅਤੇ ਉਹ ਤੁਹਾਨੂੰ ਸੁਣਾਵਾਂਗੇ। ਅਤੇ ਫਿਲਹਾਲ ਦੀ ਘੜੀ ਆਪਾਂ ਜੋ ਸ਼ੂਟ ਡਨ ਕੀਤਾ, ਆਪਣੀ ਸਾਰੀਆਂ ਲੋਕੇਸ਼ਨਸ ਫਾਈਨਲ ਹੋ ਚੁੱਕੀਆਂ ਨੇ ਵੀ ਕਿੱਥੇ ਕਿੱਥੇ ਸ਼ੂਟ ਕਰਨਾ ਹੈ। ਦੇਖੋ ਦੋਸਤੋ, ਸਾਡਾ ਇਹ ਪਹਿਲਾ ਇੱਕ ਕਹਿ ਕਹਿ ਸਕਦੇ ਨੇ ਐਕਸਪੀਰੀਅੰਸ ਕਰਾਂਗੇ ਜਾਂ ਪਹਿਲੀ ਸਾਡਾ ਐਕਸਪੈਰੀਮੈਂਟ ਹੀ, ਤਜਰਬਾ ਹੀ ਲਗਾ ਲਓ, ਅਸੀਂ ਕਰ ਰਹੇ ਹਾਂ, ਹੈ ਨਾ। ਅਤੇ ਜੋ ਵੀ ਸਾਨੂੰ ਹੁਣ ਤੱਕ ਅਸੀਂ ਵਲੋਗਿੰਗ ਤੋਂ ਸਿੱਖਿਆ, ਕਿਵੇਂ ਐਡੀਟਿੰਗ ਕਰਨੀ ਹੈ, ਕਿਵੇਂ ਸ਼ੂਟ ਕਰਨਾ ਹੈ ਨਾ, ਉਹ ਸਾਨੂੰ ਆਉਂਦਾ। ਬਹੁਤ ਵਧੀਆ ਪ੍ਰੋਫੈਸ਼ਨਲ ਵੇ ਨਾਲ ਨਹੀਂ ਅਸੀਂ ਕਰਦੇ ਜਿਵੇਂ ਪ੍ਰੋਪਰ ਵੈਬ ਸੀਰੀਜ਼ ਬਣਦੀਆਂ ਨੇ, ਲੇਕਿਨ ਹਾਂ ਕਾਫੀ ਹੱਦ ਤੱਕ ਅਸੀਂ ਸਾਨੂੰ ਉਹ ਚੀਜ਼ ਆ ਗਈ ਹੈ। ਅਤੇ ਹੁਣ ਆਪਾਂ ਸ਼ੂਟ ਕਰਾਂਗੇ ਅਤੇ ਸ਼ੂਟ ਕਰਕੇ ਇੱਕ ਸਟੋਰੀ ਸਾਡੀ ਡਨ ਹੈ, ਬਸ ਥੋੜ੍ਹਾ ਜਿਹਾ ਕੰਮ ਲਾਸਟ ਐਂਡਿੰਗ ਦੇ ਉੱਪਰ ਮੇਰਾ ਕੰਮ ਚੱਲ ਰਿਹਾ, ਉਹ ਡਨ ਹੋ ਜੇ ਬਸ ਬਹੁਤ ਜਲਦੀ ਆਪਾਂ ਸ਼ੂਟ ਸਟਾਰਟ ਕਰੀਏ ਅਤੇ ਤੁਹਾਡੇ ਸਾਹਮਣੇ ਲੈ ਕੇ ਆਈਏ ਇੱਕ ਵੈਬ ਸਟੋਰੀਜ਼, ਇੱਕ ਸੀਰੀਜ਼ ਆਫ ਸਟੋਰੀਜ਼ ਹੈ। ਅਤੇ ਜੇਕਰ ਆਪਾਂ ਨੂੰ ਤੁਸੀਂ ਅੱਛਾ ਰਿਸਪੋਂਸ ਦਿੰਦੇ ਹੋ ਉਹਨੂੰ, ਤੁਹਾਨੂੰ ਵਧੀਆ ਲੱਗਦੀ ਹੈ, ਫਿਰ ਆਪਾਂ ਉਹਨੂੰ ਅੱਗੇ ਕੰਟੀਨਿਊ ਕਰਾਂਗੇ, ਨਵੀਂ ਸਟੋਰੀਜ਼ ਐਂਡ ਸੋ ਔਨ, ਬਹੁਤ ਕੁਛ ਲਿਆਵਾਂਗੇ।
ਅਜੇ ਮਤਲਬ ਸਾਨੂੰ ਟਾਈਮ ਲੱਗੂਗਾ, ਮਤਲਬ ਅਸੀਂ ਥੋੜਾ ਜਿਹਾ ਵਰਕ ਕਰ ਰਹੇ ਹਾਂ ਅਜੇ।
ਪਰ ਟੀਮ ਆ ਰਹੀ ਹੈ ਪ੍ਰੋਪਰ ਸਾਡੀ,
ਟੀਮ, ਮੇਰੇ ਪਿੰਡੋਂ ਮੇਰੀ ਟੀਮ ਆ ਰਹੀ ਹੈ ਜਿਨ੍ਹਾਂ ਨੇ ਸਾਨੂੰ ਸ਼ੂਟ ਕਰਨਾ ਵਾ।
ਕਿਉਂਕਿ ਅਸੀਂ ਦੋਨੋਂ ਤਾਂ ਕੈਮਰੇ ਦੇ ਪਿੱਛੇ ਹੋਵਾਂਗੇ, ਕੈਮਰਾ ਫੜਨ ਵਾਲਾ ਵੀ ਹੋਣਾ ਚਾਹੀਦਾ।
ਹਾਂ, ਸਹੀ ਗੱਲ ਆ,
ਨਹੀਂ ਨਹੀਂ ਕੈਮਰੇ ਦੇ ਅੱਗੇ ਹੋਵਾਂਗੇ, ਕੈਮਰੇ ਦੇ ਪਿੱਛੇ ਵਾਲੇ ਕੈਮਰੇ ਫੜਨ ਵਾਲੇ ਵੀ ਹੋਣੇ ਚਾਹੀਦੇ ਨੇ।
ਹੋਣੇ ਚਾਹੀਦਾ। ਇਸ ਕਰਕੇ ਆਪਾਂ ਮਤਲਬ ਟੀਮ ਆਊਗੀ ਤਾਂ ਫਿਰ ਆਪਾਂ ਕਰਾਂਗੇ ਸ਼ੁਰੂ।
ਤੋ ਹੂੰ
ਤੇ ਬਾਕੀ ਆ ਜਿਹੜੀ ਆਪਣੀ ਡੇਲੀ ਲਾਈਫ ਵਲੋਗਿੰਗ ਆ, ਉਹ ਤੁਸੀਂ ਦੇਖਦੇ ਹੀ ਹੋ, ਠੀਕ ਆ।
ਹੂੰ
ਚਲੋ ਅੱਜ ਦਾ ਦਿਨ ਆਪਾਂ ਇੱਥੇ ਖਤਮ ਕਰਦੇ ਆ, ਮਿਲਦੇ ਆ ਕੱਲ ਇੱਕ ਨਵੇਂ ਵਲੋਗ ਚ। ਤੱਕ ਇਬਾਦਤ ਬਾਏ ਕਰੋ ਸਾਰਿਆਂ ਨੂੰ, ਬਾਏ ਬਾਏ।
ਬਾਏ। ਇਹ ਆਪਣੇ ਪਾਪਾ ਨੂੰ ਦੇਖੀ ਜਾਂਦੀ ਏ।
ਬਸ ਇਹਨੂੰ ਆਪਣੇ ਪਾਪਾ ਹੀ ਦੇਖੀ ਜਾਣ, ਵੇਖ ਕੇ ਹੱਸੀ ਜਾਊਗੀ, ਹੱਸੀ ਜਾਊਗੀ। ਸ਼ਿੱਪੀ ਫੋਨ ਤੇ ਗੱਲ ਕਰਦੇ ਹੁਣ ਤਾਂ ਵੀ ਹੱਸੀ ਜਾਂਦੀ ਆ।
ਆ ਦੇਖੋ ਹੁਣ ਵੀ ਹੱਥ ਕੱਢੋ, ਇਹਦਾ ਹੱਥ ਕੱਢੋ ਬਾਹਰ।
ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ। ਗੰਦਾ ਬੇਬੀ, ਓ ਹੋਏ ਜੰਗਲ ਮਾਰੀ ਪਈ ਓ। ਇਹਨੂੰ ਨਾ ਹੱਥ ਪਾਉਣ ਦੀ ਆਦਤ ਬੜੀ ਪੈ ਗਈ ਹੁਣ ਹਨਾ।
ਹਾਂਜੀ, ਆ ਜਾਓ, ਬਾਏ।
ਚਲੋ ਬਾਏ ਕਰੋ। ਇਹ ਇਹ- ਇੱਕ ਮਿੰਟ ਖੋਲ ਇਹ ਬਾਏ ਬਾਏ।
ਇਹਨੇ ਬਾਏ ਨਹੀਂ ਕਰਨੇ, ਪਾਪਾ ਕੋਲ ਆਣਾ। ਆ ਜਾਓ, ਚਲੋ ਚਲੋ ਦੋਸਤੋ, ਬਾਏ ਬਾਏ।
ਚਲੋ ਠੀਕ ਆ ਬਈ, ਬਾਏ ਬਾਏ।